ਦਾ ਟਾਈਮ 7:30 ਵਜੇ ਦਾ। ਤੇ ਅੱਜ ਵੀ ਸਵੇਰੇ ਸਵੇਰੇ ਤੁਸੀਂ ਆਓ, 7 ਤੋਂ ਲੈ ਕੇ 9, 9:30 ਤੱਕ ਨਾ ਸੀਜ਼ਨ ਦੇ ਫਰੂਟ ਲੈ ਕੇ ਕਈ ਭਾਈ ਖੜ੍ਹੇ ਹੁੰਦੇ ਥੱਲੇ, ਕਈ ਮੁਸਲਮਾਨ ਵੀਰ ਹੁੰਦੇ, ਕਈ ਹਿੰਦੂ ਵੀਰ ਹੁੰਦੇ। 2-2.5 ਘੰਟੇ ਦੀ ਰੇਹੜੀ ਲਾਉਂਦੇ, ਸਾਰਾ ਦਿਨ ਦਿਹਾੜੀ ਉਹਨਾਂ ਦੀ ਬਣ ਜਾਂਦੀ। ਮੈਂ ਕਿਹਾ ਚੱਲ ਘਰ ਵਾਸਤੇ ਖਰਬੂਜੇ ਲੈ ਕੇ ਜਾਵਾਂ। ਤੇ ਉਹ ਗੱਡੀ ਸਾਈਡ ਤੇ ਲਾਈ ਤੇ ਮੈਂ ਮੁਸਲਮਾਨ ਵੀਰ ਕੋਲ ਆਇਆ। ਮੈਂ ਕਿਹਾ ਜੀ ਕਿਸ ਤਰ੍ਹਾਂ ਦਿੱਤੇ? ਕਹਿੰਦਾ 100 ਰੁਪਏ ਕੇ 3 ਕਿਲੋ। ਮੈਂ ਕਿਹਾ ਥੈਲੀ ਦੋ। ਜਦ ਇੱਕ ਦੋ ਖਰਬੂਜੇ ਪਾਏ ਤੇ ਮੈਂ ਵੈਸੇ ਹੀ ਪੁੱਛਿਆ, ਮੈਂ ਕਿਹਾ मीठे हैं कि फीके हैं? कहता जी मुझे क्या पता, ये तो कुदरती फ्रूट है, मुझे क्या पता मीठे हैं कि फीके हैं। मैं कहा तजुर्बा तो होगा आपको, इतने साल हो गए बेचते हुए। मैं घर पे लेके जाऊं, 100 रुपए खराब हो जाए अगर फीके निकले तो। ਉਹਨੇ ਜਿਹੜੀ ਮੈਨੂੰ ਗੱਲ ਕਹੀ, ਅੱਜ ਤੱਕ ਵਸੀ ਹੋਈ। कहता है सरदार जी मेरे तजुर्बों को छोड़ो, मीठे हैं कि फीके हैं मुझे नहीं पता, पर इतना गारंटी से कहता हूं, जिस गुरु तेग बहादुर साहब के घर के नीचे खड़ा हूं, यहां पर फीके भी मीठे हो जाते हैं। ਜੇ ਹਾਜ਼ਰੀ ਭਰਦੇ ਆਂ, ਜੇ ਹਾਜ਼ਰੀ ਭਰਦੇ ਆਂ ਅਸੀਂ ਮਿੱਠੇ ਨਹੀਂ ਹੋਏ ਤੇ ਸਮਝ ਲਓ ਸਾਡੇ ਵਿੱਚ ਕੋਈ ਘਾਟ ਹੈ, ਇਹਦੇ ਵਿੱਚ ਕੋਈ ਕਮੀ ਨਹੀਂ। ਕਬੀਰ ਸਾਚਾ ਸਤਿਗੁਰ ਕਿਆ ਕਰੇ ਜੋ ਸਿੱਖਾਂ ਮੇਂ ਚੂਕ। ਵੱਡੇ ਤੋਂ ਵੱਡਾ ਟੀਚਰ ਕੀ ਕਰੇਗਾ ਜੇ ਬੱਚਿਆਂ ਦਾ ਮਨ ਪੜ੍ਹਾਈ 'ਚ ਨਾ ਹੋਵੇ? ਇਹ ਅੱਜ ਵੀ ਫਿੱਕਿਆਂ ਨੂੰ ਮਿੱਠਾ ਕਰਦਾ ਜੇ। ਮੈਂ ਰੋ ਪਿਆ ਥੱਲੇ, ਇੱਕ ਦੋ ਖਰਬੂਜੇ ਪਾਏ ਸੀ, ਮੈਂ ਉੱਥੇ ਹੀ ਥੈਲੀ, ਮੈਂ ਉੱਤੇ ਦੁਬਾਰਾ ਆਣ ਲੱਗਿਆ। ਕਹਿੰਦੇ कहाँ जा रहे हो? मैंने कहा ऊपर एक बारी और मत्था टेकने। कहता नीचे की बात बताइए, ऊपर तो पता नहीं क्या क्या करते हैं ये। ਉਹਨੇ ਮੂੰਹ ਤੋਂ ਨਹੀਂ ਕਹੀ ਸੀ, ਇਹ ਨਿਸ਼ਾਨੀ ਹੈ। ਜਿਹੜਾ ਤੁਹਾਨੂੰ ਜ਼ੁਬਾਨ ਤੋਂ ਕਹੇਗਾ, ਉਹਦੀ ਗੱਲਾਂ ਕੰਨਾਂ ਤੱਕ ਰਹਿ ਜਾਣਗੀਆਂ। ਜਿਹੜਾ ਤੁਹਾਨੂੰ ਹਿਰਦੇ ਤੋਂ ਕਹੇਗਾ, ਉਹਦੀ ਗੱਲ ਤੁਹਾਡੇ ਹਿਰਦੇ 'ਚ ਉਤਰ ਜਾਏਗੀ। ਵਾਹਿਗੁਰੂ ਜੀ ਕਾ ਖਾਲਸਾ।